ਜਿੰਨਾ ਮਰਜ਼ੀ ਭਗਵੰਤ ਮਾਨ ਕਹੀ ਜਾਵੇ ਮੈਂ ਨੌਕਰੀਆਂ ਦਿੱਤੀਆਂ, ਮੇਰਾ ਮੰਨਣਾ ਕਿ ਜਦ ਆਪਾਂ ਗੱਲ ਕਰ ਰਹੇ ਹਾਂ ਅੱਜ ਦੇ ਯੁੱਗ 'ਚ, ਹੁਣ ਤਿੰਨ ਕਰੋੜ ਆਬਾਦੀ ਚੋਂ ਅੱਜ ਘੱਟੋ ਘੱਟ ਨਹੀਂ ਤਾਂ ਵੀਹ ਲੱਖ ਨੌਜਵਾਨ ਸਾਡਾ ਬੇਰੁਜ਼ਗਾਰ ਘੁੰਮ ਰਿਹਾ। ਬਾਬਾ ਫਰੀਦ ਯੂਨੀਵਰਸਿਟੀ ਕਿਹਨਾਂ ਨੂੰ ਗਈਆਂ? ਸਾਰੇ ਗੈਰ ਪੰਜਾਬੀਆਂ ਨੂੰ ਗਈਆਂ। ਨੌਕਰੀਆਂ ਸਾਰੀਆਂ ਗੈਰ ਪੰਜਾਬੀਆਂ ਨੂੰ ਗਈਆਂ। ਆ ਰਾਜ ਸਭਾ ਦੇ ਮੈਂਬਰ ਬਣਾਉਣੇ ਸੀ, ਸਾਰੇ ਗੈਰ ਪੰਜਾਬੀ ਨੂੰ, ਰਾਘਵ ਚੱਢਾ ਆ, ਕੋਈ ਸੰਦੀਪ ਪਾਠਕ, ਕੋਈ ਫਲਾਨਾ। ਔਰ ਇੱਥੇ ਜਿਹੜੇ ਬਣਾਏ ਅਮੀਰ ਆਦਮੀ, ਜਿਹੜੇ ਕਹਿੰਦੇ ਸੀ ਅਸੀਂ ਤਾਂ ਪੈਂਚਰਾਂ ਵਾਲਿਆਂ ਨੂੰ ਬਣਾਇਆ ਕਰਾਂਗੇ, ਅਸੀਂ ਤਾਂ ਰੇਹੜੀਆਂ ਵਾਲਿਆਂ ਨੂੰ ਬਣਾਇਆ ਕਰਾਂਗੇ, ਬਣਾਏ ਕੌਣ? ਅਸ਼ੋਕ ਮਿੱਤਲ, ਲਵਲੀ ਯੂਨੀਵਰਸਿਟੀ ਦਾ ਸਾਢੇ ਛੇ ਸੌ ਕਿੱਲੇ ਦਾ ਮਾਲਕ, ਪੱਚੀ ਹਜ਼ਾਰ ਕਰੋੜ ਰੁਪਏ ਦਾ ਮਾਲਕ, ਉਸ ਨੂੰ ਰਾਜ ਸਭਾ ਦਾ ਦਿੱਤਾ ਗਿਆ ਕੇਜਰੀਵਾਲ ਨੂੰ। ਸਨੀ ਅਰੋੜਾ ਕੋਈ ਬਿਲਡਰ ਲੁਧਿਆਣੇ ਦਾ, ਉਸ ਨੂੰ ਬਣਾਇਆ ਗਿਆ। ਭਗਵੰਤ ਮਾਨ ਟਿਕਟਾਂ ਦਿੱਤੀਆਂ ਨੇ, ਪੰਜ ਮੰਤਰੀ, ਤਿੰਨ ਐਮਐਲਏ, ਤਿੰਨ ਭਗੌੜੇ, ਇੱਕ ਕਮੇਡੀਅਨ। ਇਹਨਾਂ 'ਚ ਕਿਹੜਾ ਬੰਦਾ aam aadmi party ਦਾ ਦੱਸੋ? ਔਰ ਕਾਂਗਰਸ ਤੇ ਅਕਾਲੀ ਦਲ ਨੂੰ ਪਾਣੀ ਪੀ ਪੀ ਕੇ ਰੋਜ਼ ਸਵੇਰੇ ਉੱਠ ਕੇ ਗਾਲਾਂ ਕੱਢਦਾ ਹੈ ਭਗਵੰਤ ਮਾਨ। ਮੈਂ ਪੁੱਛਣਾ ਚਾਹੁੰਦਾ, ਜੇ ਕਾਂਗਰਸੀ ਤੇ ਅਕਾਲੀ ਏਡੇ ਮਾੜੇ ਹਨ ਤੇ ਫਿਰ ਤੇ ਲੋਕ ਸਭਾ ਵਾਸਤੇ ਜਦੋਂ ਤੂੰ ਉਹਨਾਂ ਨੂੰ ਪੱਟ ਕੇ ਲੈ ਕੇ ਆਉਣਾ, ਉਦਣ ਕਿੱਦਾਂ ਚੰਗੇ ਹੋ ਜਾਂਦੇ ਨੇ? Jalandhar ਦਾ ਰਿੰਕੂ, ਮਗਰਲੀ ਜਿਮਨੀ ਚੋਣ ਵਿੱਚ ਇਹਨੇ ਕਾਂਗਰਸ ਚੋਂ ਤੋੜ ਕੇ ਆਪਣਾ ਉਮੀਦਵਾਰ ਬਣਾਇਆ, ਐਮਪੀ ਬਣ ਗਿਆ। ਆ ਹੁਣ ਐਮਪੀ ਦੀ ਟਿਕਟ ਦਿੱਤੀ, ਉਹ ਐਮਪੀ ਦੀ ਟਿਕਟ ਸਮੇਤ ਬੀਜੇਪੀ ਦੇ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਉਸ ਤੋਂ ਬਾਅਦ ਇਹਨੇ ਦੇਖਿਆ ਮੈਂ ਕਿਹਨੂੰ ਲਿਆਵਾਂ Jalandhar? ਅਕਾਲੀਆਂ ਦਾ ਇੱਕ ਸਾਬਕ ਐਮਐਲਏ ਪਵਨ ਟੀਨੂ। ਜਦੋਂ ਦੇਖਿਆ ਹੁਸ਼ਿਆਰਪੁਰ ਕਿਸ ਨੂੰ ਟਿਕਟ ਦੇਣੀ ਆ, ਸਾਡੀ ਪਾਰਟੀ ਦਾ ਚੱਬੇਵਾਲ, ਜਿਹਨੇ ਪਹਿਲਾਂ ਪੰਡ ਰੱਖੀ ਸਿਰ ਤੇ ਵਿਧਾਨ ਸਭਾ ਸੰਗਲ ਪਾ ਕੇ ਆਇਆ। ਦੋ ਦਿਨ ਪਹਿਲਾਂ ਉਹਨੇ ਬਹੁਤ ਵਿਰੋਧ ਕੀਤਾ ਕਿ ਸਾਡੇ ਸੂਬੇ ਤੇ aam aadmi party ਨੇ ਦੋ ਸਾਲਾਂ 'ਚ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚਾੜਤਾ, ਤੇ ਦੋ ਦਿਨ ਬਾਅਦ ਉਹਦੀ ਬਾਹਾਂ ਮਰੋੜ ਕੇ ਉਹਨੂੰ ਝਾੜੂ 'ਚ ਸ਼ਾਮਲ ਕਰ ਲਿਆ ਤੇ ਹੁਸ਼ਿਆਰਪੁਰ ਦਾ ਉਮੀਦਵਾਰ ਬਣਾ ਦਿੱਤਾ। ਤੀਜਾ ਜੀਪੀ ਐਕਸ ਐਮਐਲਏ ਫਤਿਹਗੜ੍ਹ ਸਾਹਿਬ। ਭਗਵੰਤ, ਮੈਂ ਪੁੱਛਣਾ ਚਾਹੁੰਦਾ ਕਿ ਉਹਦਾ ਅਕਾਲੀ ਕਾਂਗਰਸੀ ਬਹੁਤ ਮਾੜੇ ਨੇ, ਤੇ ਫਿਰ ਉਹਨਾਂ ਨੂੰ ਐਮਪੀ ਦੀ ਟਿਕਟ ਕਿਉਂ ਦੇ ਰਿਹਾ ਵਾਂ? ਜੇ ਐਮਪੀ ਦੀ ਟਿਕਟ ਦੇ ਰਿਹਾ ਵਾਂ ਤੇ ਦੱਸ ਦੇ ਕਿਹੜਾ ਸਾਬਣ ਹੈ ਤੇਰੇ ਕੋਲ ਜਿਹੜਾ ਰਾਤ ਨੂੰ ਲਿਆਉਣਾ, ਉਹਦੇ ਸਾਬਣ ਮਲ ਕੇ ਉਹਨੂੰ ਧੋ ਕੇ ਤੇ ਮੁੜ ਕੇ ਸਵੇਰੇ ਚਮਕਾ ਕੇ ਝਾੜੂ ਦਾ ਉਮੀਦਵਾਰ ਬਣਾ ਦੇਣ। ਉਹ ਸਾਬਣ ਆਮ ਜਨਤਾ ਨੂੰ ਵੀ ਦੱਸ ਦੇ, ਕਿਉਂਕਿ ਸਾਡੇ ਸਾਬਣ ਤਾਂ ਬੜੇ ਮਾੜੇ ਨੇ, ਸਾਡੇ ਸਾਬਣ ਤੇ ਕੱਪੜੇ ਵੀ ਸਾਫ਼ ਨਹੀਂ ਕਰਦੇ, ਤੂੰ ਬੰਦੇ ਹੀ ਸਾਫ਼ ਕਰੀ ਜਾਂਦਾ ਮੇਰੇ ਵੀਰੋ। ਇਸ ਕਰਕੇ ਇਹ ਦੋਗਲੇ ਬੰਦੇ ਨੇ। ਕੇਜਰੀਵਾਲ ਕੀ ਕਹਿੰਦਾ? ਹਮਾਰੇ ਸਾਥ ਬਹੁਤ ਜ਼ਿਆਦਤੀ ਕਰੀ ਹੈ ਬੀਜੇਪੀ। ਲਓ ਮੇਰੇ ਤੋਂ ਸੁਣੋ, ਬੀਜੇਪੀ ਆਪੋਜੀਸ਼ਨ ਦੇ ਖਿਲਾਫ ਹੈ, ਉਹ ਜ਼ਿਆਦਤੀਆਂ ਕਰ ਰਹੀ ਹੈ, ਕੋਈ ਸ਼ੱਕ ਨਹੀਂ, ਈਡੀ ਔਰ ਸੀਬੀਆਈ ਦਾ ਦੁਰਉਪਯੋਗ ਕਰ ਰਹੀ ਹੈ। ਹਾਲਾਂਕਿ ਇਹਨਾਂ ਦੇ ਖਿਲਾਫ ਬੜੇ ਤਕੜੇ ਸਬੂਤ ਨੇ। ਸ਼ਰਾਬ ਘੁਟਾਲੇ ਵਿੱਚ ਇਹਨਾਂ ਦਾ ਜਿਹੜਾ ਉਪ ਮੁੱਖ ਮੰਤਰੀ ਆ ਸਿਸੋਡੀਆ, ਡੇਢ ਸਾਲ ਦਾ ਅੰਦਰ ਹੈ। ਸਤਿੰਦਰ ਜੈਨ ਡੇਢ ਸਾਲ ਦਾ ਅੰਦਰ ਆ। ਸੁਪਰੀਮ ਕੋਰਟ ਨੇ ਜ਼ਮਾਨਤਾਂ ਰਿਜੈਕਟ ਕਰਤੀਆਂ। ਅਖੇ ਸਾਢੇ ਤਿੰਨ ਸੌ ਕਰੋੜ ਰੁਪਇਆ ਤੁਹਾਡੇ ਸ਼ਰਾਬ ਘੁਟਾਲੇ ਦਾ ਨਜ਼ਰ ਆ ਰਿਹਾ, ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ। ਲੇਕਿਨ ਮੰਨੋ ਕਿ ਬੀਜੇਪੀ ਨੇ ਜ਼ਿਆਦਤੀ ਕੀਤੀ, ਮੰਨੋ ਪਰ ਕੇਜਰੀਵਾਲ ਤੇ ਭਗਵੰਤ, ਤੁਸੀਂ ਦੱਸੋ, ਤੁਸੀਂ ਪੰਜਾਬ ਦੇ ਵਿੱਚ ਲੋਕਾਂ ਨਾਲ ਬਦਲਾਖੋਰੀ ਨਹੀਂ ਕੀਤੀ ਕਿਆ? ਉੱਥੇ ਕਹਿੰਦਾ ਕੇਜਰੀਵਾਲ ਸੀਬੀਆਈ ਬਹੁਤ ਮਾੜੀ, ਇੱਥੇ ਆਪਣੀ ਪੁਲਿਸ ਨੂੰ ਕਹਿੰਦਾ ਚੱਕ ਦਿਓ, ਠੋਕ ਦਿਓ ਸਾਰੇ। ਔਰ ਵੀਰੋ, ਕੱਲਾ ਖਹਿਰਾ ਨਹੀਂ ਆ, ਭਾਨੇ ਸਿੱਧੂ ਦੇ ਚਾਰ ਪਰਚੇ, ਜਿਹੜਾ ਬੋਲਦਾ ਪਰਚੇ ਆ। ਇੱਕ ਬੱਗਾ ਬੋਲਿਆ ਬੀਜੇਪੀ ਦਾ, ਟਵੀਟ ਕੀਤਾ, ਮਾੜਾ ਟਵੀਟ ਹੀ ਕੀਤਾ ਕਿ ਪੰਜਾਬ ਪੁਲਿਸ ਬੱਗੇ ਨੂੰ ਦਿੱਲੀ ਚੱਕਣ ਗਈ ਪੁਲਿਸ ਵਾਲੇ। ਕੀ ਪੰਜਾਬ ਪੁਲਿਸ ਇਸ ਕੰਮ ਵਾਸਤੇ ਹੈ? ਇਸ ਲਈ ਭਗਵੰਤ ਤੇ ਕੇਜਰੀਵਾਲ, ਜੋ ਤੁਸੀਂ ਉੱਥੇ ਇਲਜ਼ਾਮ ਲਾ ਰਹੇ ਹੋ ਮੋਦੀ ਤੇ, ਉਹਦੇ ਨਾਲੋਂ ਵੱਧ ਤੁਸੀਂ ਅਤਿਆਚਾਰ ਪੰਜਾਬ ਦੇ ਲੋਕਾਂ ਤੇ ਤੁਸੀਂ ਕੀਤਾ। ਅਖੇ ਗੋਦੀ ਮੀਡੀਆ ਬਣਾ ਦਿਆ ਹੈ ਮੋਦੀ ਨੇ, ਸਾਰਾ ਮੀਡੀਆ ਕਬਜ਼ਾ ਕਰ ਲਿਆ ਹੈ। ਤੁਸੀਂ ਦੱਸੋ, ਪੰਜਾਬ ਦੇ ਵਿੱਚ ਕਿਹੜਾ ਮੀਡੀਆ ਨਹੀਂ ਤੁਸੀਂ ਚੱਕਿਆ? ਜਿਹੜਾ ਮੀਡੀਆ ਤੁਹਾਡੇ ਕਹਿਣ ਤੇ ਨਹੀਂ ਆਉਂਦਾ, ਤੁਸੀਂ ਉਹਦੇ ਚੈਨਲ ਬੰਦ ਕਰਾ ਦਿੰਦੇ ਹੋ, ਤੁਸੀਂ ਉਹਨਾਂ ਦੇ ਪਰਚੇ ਦਰਜ ਕਰਾ ਦਿੰਦੇ ਹੋ, ਬਾਕੀ ਤੁਸੀਂ ਸਾਰਾ ਖਰੀਦ ਕੇ ਆਪਣੇ ਹੱਥਾਂ ਵਿੱਚ ਚੱਕ ਲਿਆ ਵਾ। ਅਗਰ ਉਹ ਗੋਦੀ ਮੀਡੀਆ ਵਾ ਤੇ ਇੱਥੇ ਕੇਜਰੀਵਾਲ ਮੀਡੀਆ ਹੈ ਪੰਜਾਬ ਦੇ ਵਿੱਚ। ਉਹ ਯਾਰੋ, ਜਿਹੜਾ ਕਹਿੰਦਾ ਅਸੀਂ ਰੇਹੜੀਆਂ ਵਾਲੇ ਆ, ਅਸੀਂ ਪੈਂਚਰਾਂ ਵਾਲੇ ਆ, ਇਹਨੂੰ ਕਹਿ ਕਰੀ ਜੁੱਤੀ ਦਿਖਾ ਆਪਣੀ, ਪੰਜ ਲੱਖ ਦੀ ਤਾਂ ਜੁੱਤੀ ਪਾਉਂਦਾ ਮੇਰੇ ਵੀਰੋ। ਦੂਜਿਆਂ ਨੂੰ ਤਾਂ ਬੜੀ ਜਲਦੀ ਪੁੱਛਦਾ, ਗੋਲਡੀ ਨੂੰ ਤਾਂ ਪੁੱਛਦਾ ਕਿ ਜਿੰਮਾਂ ਦੇ ਪੈਸੇ ਕਿੱਥੇ ਗਏ, ਖਹਿਰੇ ਨੂੰ ਤਾਂ ਪੁੱਛਦਾ ਕਿ ਤੇਰੇ ਕੋਲ ਕਿੱਥੋਂ ਪੈਸੇ ਆਏ। ਆਪਣਾ ਵੀ ਦੱਸਣਾ ਕਿ ਤੇਰੇ ਕੋਲ ਇਹ ਕਿਲੋਆਂ ਪ੍ਰਤੀ ਸੋਨਾ ਤੁਹਾਡੇ ਔਰਤਾਂ ਦੇ ਕੋਲ ਕਿੱਥੋਂ ਆਇਆ ਮੇਰੇ ਵੀਰੋ। ਪਾਰਲੀਮੈਂਟ ਭੇਜਣਾ ਬੰਦਾ। ਮੀਤ ਹੇਅਰ ਕਹਿੰਦਾ ਖਹਿਰਾ ਤਾਂ ਬਾਹਰੋਂ ਆਇਆ ਜੀ। ਕੀ ਗੱਲ, ਖਹਿਰਾ ਜੇ ਬਾਹਰੋਂ ਆ ਤੇ ਰਾਘਵ ਚੱਢਾ ਮੇਰਾ ਖਿਆਲ ਆ ਬਰਨਾਲੇ ਹੀ ਪੈਦਾ ਹੋਇਆ ਹੋਣਾ, ਜਾਂ ਜਿਹੜਾ ਦੂਜਾ ਇੱਕ ਦੀਪਕ ਬਾਲੀ ਤੇ ਪਤਾ ਨਹੀਂ ਕਿਹੜਾ ਸੰਦੀਪ ਪਾਠਕ ਜਿਹੜਾ ਰਾਜ ਸਭਾ ਦਾ ਬਣਾਇਆ, ਉਹ ਤਾਂ ਮੈਨੂੰ ਲੱਗਦਾ ਸੰਗਰੂਰ ਦੇ ਵਿੱਚ ਹਸਪਤਾਲ 'ਚ ਉਹਦੀ ਮਾਂ ਨੇ ਜਨਮ ਦਿੱਤਾ ਹੋਣਾ। ਉਹ ਯਾਰੋ, ਰਾਜ ਸਭਾ ਦੇ ਬਣਾਉਣੇ ਤੇ ਦਿੱਲੀ ਵਾਲੇ, ਤੇ ਖਹਿਰਾ ਪੰਜਾਬ ਦੇ ਵਿੱਚ ਵੀ ਚੋਣ ਨਾ ਲੜੇ। ਖਹਿਰੇ ਨੇ ਜੋ ਗੱਲਾਂ ਕੀਤੀਆਂ, ਲੈ ਮੀਤ ਤਿਆਰ ਹੋ, ਚੱਲ ਆਪਾਂ ਮੁਕਾਬਲਾ ਕਰੀਏ। ਪਹਿਲੀ ਗੱਲ ਤਾਂ ਮੈਂ ਕਹਿੰਦਾ ਤੈਨੂੰ ਖੁੱਲੀ ਬਹਿਸ ਹੈ ਕਿ ਆ ਬਾਹਰਲਾ ਕੌਣ ਤੇ ਅੰਦਰਲਾ ਕੌਣ, ਤੇ ਖਹਿਰੇ ਨੇ ਕੀ ਕੀਤਾ ਤੇ ਮੀਤ ਹੇਅਰ ਤੂੰ ਕੀ ਕੀਤਾ ਪੰਜਾਬ ਦੇ ਪ੍ਰਤੀ, ਆ ਉਹਦੇ ਤੇ ਬਹਿਸ ਕਰੀਏ। ਲਓ ਕਰੋ, ਸੁਣੋ ਸੁਣੋ ਗੱਲਾਂ। ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਮੇਰੇ ਵੀਰੋ, ਕੌਣ ਬੋਲਿਆ? ਖਹਿਰਾ ਬੋਲਿਆ ਕਿ ਮੀਤ ਹੇਅਰ ਬੋਲਿਆ? ਗਵਾਹੀ ਦਿਓ ਜਰਾ, ਕੌਣ ਬੋਲਿਆ ਉੱਥੋਂ ਦੇ ਪਾਸੇ? ਇੱਕ ਵਾਰੀ ਜ਼ੋਰ ਨਾਲ ਬੋਲ ਕੇ ਦੱਸੋ, ਕੌਣ ਬੋਲਿਆ? ਖਹਿਰਾ ਬੋਲਿਆ ਕਿ ਮੀਤ ਹੇਅਰ ਬੋਲਿਆ? ਖਹਿਰਾ ਬੋਲਿਆ। ਅੱਛਾ, ਅੱਗੇ ਚੱਲੋ। ਕਿਸਾਨਾਂ ਦਾ ਅੰਦੋਲਨ ਹੋਇਆ, ਕੁੱਟਿਆ ਕਿਸਾਨਾਂ ਨੂੰ ਹਰਿਆਣਾ ਪੁਲਿਸ ਨੇ, ਸਾਡੇ ਅੰਦਰ ਵੜ ਕੇ ਡੰਡੇ ਮਾਰੇ, ਟਰੈਕਟਰ ਭੰਨੇ, ਨਿਸ਼ਾਨ ਸਾਹਿਬ ਕੁਚਲੇ, ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਉਸ ਸ਼ੰਭੂ ਬੈਰੀਅਰ ਦੇ ਉੱਤੇ ਕੌਣ ਗਿਆ ਤੇ ਉਹ ਸ਼ੁਭਕਰਨ ਦੇ ਪਿੰਡ ਵੱਲੋਂ ਕੌਣ ਗਿਆ? ਇੱਕ ਵਾਰੀ ਦੱਸੋ, ਮੀਤ ਗਿਆ ਕਿ ਖਹਿਰਾ ਗਿਆ? ਖਹਿਰਾ ਗਿਆ। ਅੱਗੇ ਚੱਲੋ। ਨੰਗਲ ਸੰਦੀਪ ਅੰਬੀਆ ਕਬੱਡੀ ਦਾ ਕਤਲ ਕੀਤਾ ਪਲੇਅਰ, ਮੀਤ ਗਿਆ ਕਿ ਖਹਿਰਾ ਗਿਆ ਉੱਥੇ ਮੇਰੇ ਵੀਰੋ ਦੱਸੋ? ਨਵਰੀਤ ਡਿਬਡਿਬਾ, ਉੱਚੀ ਬੋਲਣਾ ਥੋੜਾ ਤਾਂ ਕਿ ਦੁਨੀਆ ਨੂੰ ਬਾਹਰ ਵੀ ਪਤਾ ਲੱਗਣਾ ਚਾਹੀਦਾ। ਨਵਰੀਤ ਡਿਬਡਿਬਾ ਦਿੱਲੀ ਵਿੱਚ ਟਰੈਕਟਰ ਪਰੇਡ ਦੋ ਹਜ਼ਾਰ ਵੀਹ ਵਿੱਚ ਉਹ ਅੰਦੋਲਨ ਚੱਲ ਰਿਹਾ ਸੀ, ਦਿੱਲੀ ਪੁਲਿਸ ਨੇ ਗੋਲੀ ਮਾਰ ਕੇ ਉਹਦੀ ਹੱਤਿਆ ਕਰਤੀ। ਰਹਿਣ ਵਾਲਾ ਰੁਦਰਪੁਰ ਦਾ ਸੀਗਾ। ਖਹਿਰੇ ਨੇ ਰੁਦਰਪੁਰ ਤੋਂ ਇਲੈਕਸ਼ਨ ਨਹੀਂ ਸੀ ਲੜਨੀ ਮੇਰੇ ਵੀਰੋ। ਦੱਸਿਓ ਜ਼ਰਾ, ਰੁਦਰਪੁਰ ਖਹਿਰਾ ਗਿਆ ਕਿ ਮੀਤ ਹੇਅਰ ਗਿਆ ਮੇਰੇ ਵੀਰੋ ਦੱਸੋ?
ਸੁਣ ਲਾ ਅਮੀਤ, ਕਿੱਥੇ ਹੈ ਤੇਰਾ ਕੈਮਰਾ? ਇੱਧਰ ਕਰੀ ਨੂੰ ਆਹ ਸੁਣ, ਇਹਨੂੰ ਕਹਿੰਦੇ ਨੇ ਅੰਦਰਲਾ ਬੰਦਾ। ਤੁਸੀਂ ਆ ਬਾਹਰਲੇ ਬੰਦੇ, ਤੁਸੀਂ ਕਿਸੇ ਇੱਕ ਮੁੱਦੇ ਤੇ ਬੋਲੇ ਹੋ punjab 'ਚ? ਐਨਐਸਏ ਲੱਗੀ ਮੇਰੇ ਵੀਰੋ, ਭਾਈ ਅੰਮ੍ਰਿਤਪਾਲ ਨੂੰ ਚੱਕ ਲਿਆ, ਅੱਠ ਦਸ ਬੰਦੇ ਨੌਜਵਾਨ ਚੱਕ ਕੇ ਉਹਨਾਂ ਨੂੰ ਡਿਬਰੂਗੜ੍ਹ ਦੀਆਂ ਅਸਾਮ ਦੀਆਂ ਜੇਲ੍ਹਾਂ 'ਚ ਭੇਜ ਦਿੱਤਾ। ਉਹ ਲਾਨਤ ਹੈ ਤੁਹਾਡੇ ਤੇ ਓਏ ਭਗਵੰਤ ਮਾਨ ਤੇ ਮੀਤ ਹੇਅਰ, ਲਾਨਤ ਹੈ, ਲਾਨਤ ਹੈ, ਲਾਨਤ, ਲਾਨਤ ਤੁਹਾਡੇ ਤੇ। ਤੁਸੀਂ ਸਾਡੇ ਨੌਜਵਾਨਾਂ ਨੂੰ ਥਾਲੀ 'ਚ ਰੱਖ ਕੇ ਬੀਜੇਪੀ ਦੇ ਅੱਗੇ ਭੇਜ ਕੇ ਤੇ ਖਹਿਰੇ ਨੂੰ ਕਹਿੰਦੇ ਕਿ ਤੂੰ ਬਾਹਰਲਾ ਵਾ। ਉਹ ਤੁਸੀਂ ਆ ਬਾਹਰਲੇ। ਤੁਸੀਂ ਸਿਰਫ ਉਦਣ ਬੋਲੇ ਜਿੱਦਣ ਤੁਹਾਡਾ ਪਾਪਾ ਕੇਜਰੀਵਾਲ ਚੱਕਿਆ ਗਿਆ, ਉਸ ਤੋਂ ਪਹਿਲਾਂ ਤੁਸੀਂ ਨਹੀਂ ਬੋਲੇ ਮੇਰੇ ਵੀਰੋ। ਮੇਰਾ ਪਿਓ ਹੈ ਬਾਜਾਂ ਵਾਲਾ ਗੁਰੂ ਗੋਬਿੰਦ ਸਿੰਘ। ਮੀਤ ਹੇਅਰ, ਦੱਸ ਤੇਰੇ ਪਿਤਾ ਜੀ ਦਾ ਨਾਮ ਕੀ ਹੈ? ਬਾਇਓਲੋਜੀਕਲ ਪਿਤਾ ਜੀ ਦਾ ਨਹੀਂ। ਇਹ ਦੱਸੀ ਇਮਾਨਦਾਰੀ ਨਾਲ ਕਿ ਤੁਸੀਂ ਕੇਜਰੀਵਾਲ ਨੂੰ ਪੂਜਦੇ ਹੋ ਜਾਂ ਅਕਾਲ ਪੁਰਖ ਵਾਹਿਗੁਰੂ ਨੂੰ ਪੂਜਦੇ ਹੋ? ਉਹ ਲਾਨਤ ਹੈ ਤੁਹਾਡੇ ਤੇ ਓਏ ਭਗਵੰਤ ਮਾਨ ਤੇ ਮੀਤ ਹੇਅਰ, ਲਾਨਤ ਹੈ, ਲਾਨਤ ਹੈ, ਲਾਨਤ, ਲਾਨਤ ਤੁਹਾਡੇ ਤੇ।